ਅੰਮ੍ਰਿਤਸਰ ਦੇ ਚਵਿੰਡਾ ਦੇਵੀ ਤੋਂ ਇੱਕ ਵੱਡੀ ਖਬਰ। ਲੁਟੇਰਿਆਂ ਵੱਲੋਂ ਸੁਨਿਆਰੇ ਦੇ ਘਰ ਨੂੰ ਬਣਾਇਆ ਗਿਆ ਨਿਸ਼ਾਨਾ। ਸੁਨਿਆਰੇ ਦੀ ਬੇਟੀ ਦੀ ਸੂਝ-ਬੂਝ ਦੇ ਨਾਲ ਬਿਨਾਂ ਘਟਨਾ ਨੂੰ ਅੰਜਾਮ ਦਿੱਤੇ ਭੱਜੇ ਲੁਟੇਰੇ। ਸੁਨਿਆਰੇ ਵੱਲੋਂ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਨੂੰ ਦੇਖ ਜਤਾਇਆ ਗਿਆ ਰੋਸ। ਚਵਿੰਡਾ ਵਿੱਚ ਪਹਿਲੇ ਵੀ ਸ਼ਾਹੂਕਾਰਾਂ ਨੂੰ ਲੈ ਕੇ ਲੁਟੇਰਿਆਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਧਮਕੀਆਂ। ਦੇਖੋ TargetPost ਦੀ ਵਿਸ਼ੇਸ਼ ਰਿਪੋਰਟ।